Zindagi Da Safar ਜੋ ਹੈ, ਇਹ ਆਪਣੇ ਜਨਮ ਤੋਂ ਹੀ ਚਾਲੂ ਹੋ ਜਾਂਦਾ ਹੈ। ਜਦੋਂ ਆਪਣਾ ਜਨਮ ਹੁੰਦਾ, ਜੋ ਬੱਚੇ ਦਾ ਜਨਮ ਹੁੰਦਾ, ਇਹ ਉਹਦੀ ਜ਼ਿੰਦਗੀ ਦਾ ਸਫ਼ਰ ਜਿਹੜਾ ਉਸੇ ਚਾਲੂ ਹੋ ਜਾਂਦਾ। ਇਹ ਫਿਰ ਮਰਨ ਤੱਕ ਚੱਲਦਾ, ਕਿਉਂਕਿ ਜ਼ਿੰਦਗੀ ਵਿੱਚ ਜਿਹੜੇ ਸਫ਼ਰ ਹੈ, ਹੋਣਾ ਉਹੀ ਹੈ ਜੋ ਆਪਣੀ ਪਰਮਾਤਮਾ ਨੇ ਕਿਸਮਤ ਵਿੱਚ ਲਿਖ ਦਿੱਤਾ। ਕਿਉਂਕਿ ਜਿਹੜਾ ਕਿਸਮਤ ਵਿੱਚ ਲਿਖਿਆ ਗਿਆ, ਉਹ ਆਪਣੇ ਸਫ਼ਰ ਦੇ ਵਿੱਚ ਆਪਾਂ ਨੂੰ ਮਿਲਣਾ ਹੀ ਮਿਲਣਾ। ਇਹ ਜਿਹੜਾ ਹੁਣ ਜ਼ਿੰਦਗੀ ਦਾ ਸਫ਼ਰ ਆ, ਇਹਨੂੰ ਕੋਈ ਪਰਮਾਤਮਾ ਦਾ ਨਾਮ ਜਪ ਕੇ ਪਰਮਾਤਮਾ ਦੇ ਲੇਖੇ ਲਾ ਕੇ ਇੱਥੋਂ ਦੁਨੀਆ ਵਿੱਚੋਂ ਚਲੇ ਜਾਂਦਾ, ਕੋਈ ਬੁਰੇ ਕੰਮ ਕਰਕੇ ਆਪਣੀ ਜ਼ਿੰਦਗੀ ਦਾ ਸਫ਼ਰ ਜਿਹੜਾ ਖਤਮ ਕਰਕੇ ਚਲ ਜਾਂਦਾ, ਜੋ ਅੱਗੇ ਨਰਕਾਂ ਦਾ ਭਾਗੀ ਬਣਦਾ। ਜਿਹੜਾ ਬਚਪਨ ਆ ਉਹ ਖੇਡ ਕਰਦਿਆਂ ਲੰਘੀ, ਜਵਾਨੀ ਖਾ ਪੀ ਕੇ ਲੰਘ ਗਈ, ਪਰ ਕੋਈ ਇਹ ਨਹੀਂ ਸੋਚਦਾ ਵੀ ਵੀ ਅਸੀਂ ਆਏ ਹਾਂ ਤਾਂ ਇੱਥੋਂ ਜਾਣਾ ਵੀ ਹੈ, ਵੀ ਜੇ ਹੁਣ ਜਨਮ ਹੋਇਆ ਤਾਂ ਅਸੀਂ ਮਰਨਾ ਵੀ ਹੈ। ਕਹਿੰਦੇ ਜਦੋਂ ਮਾਂ ਦੇ ਗਰਭ ਵਿੱਚ ਬੱਚਾ ਹੁੰਦਾ, ਉਦੋਂ ਪਰਮਾਤਮਾ ਦਾ ਨਾਮ ਜਪਦਾ, ਕਿਉਂਕਿ ਉਦੋਂ ਉਹਨੂੰ ਦੁਨੀਆ ਦੀ ਸੋਝੀ ਨਹੀਂ ਹੁੰਦੀ। ਜਦੋਂ ਦੁਨੀਆ ਵਿੱਚ ਆ ਜਾਂਦਾ ਤਾਂ ਫਿਰ ਉਹ ਨਾਮ ਜਪਣਾ ਉਹਦਾ ਬੰਦ ਕਰ ਦਿੰਦਾ, ਬੰਦ ਹੋ ਜਾਂਦਾ। ਹੁਣ ਗੁਰਬਾਣੀ ਤਾਂ ਇਹ ਕਹਿੰਦੀ ਆ ਵੀ ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਸ ਫਫਕੜੇ ਸਭ ਮੁੱਕਦੀ ਚੱਲੀ ਰੈਣ। ਇਹ ਜਿਹੜਾ ਜ਼ਿੰਦਗੀ ਦਾ ਸਫ਼ਰ ਆ, ਇੱਕ ਰਾਤ ਦੀ ਤਰ੍ਹਾਂ। ਰਾਤ ਭਾਵ ਜਦੋਂ ਬੱਚੇ ਦਾ ਜਨਮ ਹੁੰਦਾ, ਉਦੋਂ ਉਹਦੇ ਵਾਲ ਕਾਲੇ ਹੁੰਦੇ ਹਨ। ਜੋ ਦਿਨ ਚੜ੍ਹਦਾ ਭਾਵ ਉਹਦੇ ਕੇਸ ਚਿੱਟੇ ਹੋ ਜਾਂਦੇ ਹਨ, ਉਹ ਇੱਥੋਂ ਚਲੇ ਜਾਂਦਾ। ਪਰ ਜਿੱਦਾਂ ਰਾਤ ਦੇ ਚਾਰ ਪਹਿਰ ਹੁੰਦੇ ਹਨ, ਉੱਦਾਂ ਜ਼ਿੰਦਗੀ ਦੇ ਵੀ ਇਹ ਚਾਰ ਪਹਿਰ ਹੀ ਹੁੰਦੇ ਹਨ। ਅਤੇ ਬੰਦਾ ਜਦ ਜਨਮ ਲੈਂਦਾ ਹੈ, ਉਦੋਂ ਉਹਨੂੰ ਕੋਈ ਸੋਝੀ ਨਹੀਂ ਹੁੰਦੀ ਇੱਕ ਮਾਂ ਦਾ ਦੁੱਧ ਪੀਣ ਤੋਂ ਬਿਨਾਂ। ਜਦ ਉਹ ਜਿਉਂ-ਜਿਉਂ ਵੱਡਾ ਹੋਈ ਜਾਂਦਾ, ਉਹਨੂੰ ਦੁਨੀਆ ਦੀ ਸੋਝੀ ਹੋ ਜਾਂਦੀ ਹੈ।
ਜਵਾਨੀ ਵਿੱਚ ਆ ਕੇ ਉਹ ਪਰਮਾਤਮਾ ਦਾ ਨਾਮ ਲੈਣਾ ਤਾਂ ਬਿਲਕੁਲ ਹੀ ਪਸੰਦ ਨਹੀਂ ਕਰਦਾ ਹੈਂ। ਅਤੇ ਉਹ ਕਹਿੰਦੇ ਵੀ ਜੋ ਜੀਵਨ ਮਿਲਿਆ ਖਾਓ ਪੀਓ ਅਤੇ ਐਸ਼ ਕਰੋ, ਅਤੇ ਵੀ ਜਦੋਂ ਅਸੀਂ ਬਜ਼ੁਰਗ ਹੋ ਜਾਂਗੇ ਨਾਮ ਜਪ ਲਾਂਗੇ। ਕਈ ਤਾਂ ਇਹ ਕਹਿੰਦੇ ਨੇ ਵੀ ਹੁਣ ਸਾਨੂੰ ਨਾਮ ਜਪਣ ਦੀ ਕੀ ਜ਼ਰੂਰਤ ਆ। ਕਹਿੰਦੇ ਹੁਣ ਬੁਢਾਪਾ ਆਉਣਾ ਜਾਂ ਨਹੀਂ ਆਉਣਾ ਇਹ ਕਿਸੇ ਨੂੰ ਨਹੀਂ ਪਤਾ ਹੈ ਵੀ ਕਦੋਂ ਆਪਣੀ ਮੌਤ ਹੋ ਜਾਣੀ ਹੈ। ਅਤੇ ਹੁਣ ਕਈ ਤਾਂ ਐਸੇ ਹੁੰਦੇ ਨੇ ਵੀ ਜਿਹੜੇ ਸਾਰੀ ਉਮਰ ਪਰਮਾਤਮਾ ਦਾ ਨਾਮ ਜਪਦੇ ਹੀ ਨਹੀਂ। ਕਹਿੰਦੇ ਇੱਕ ਬਜ਼ੁਰਗ ਔਰਤ ਜਿਹੜੀ ਬੜੀ ਔਖੀ ਸੀਗੀ, ਮੌਤ ਨੂੰ ਆਵਾਜ਼ਾਂ ਮਾਰਦੀ ਸੀ ਪਰ ਮੌਤ ਉਹਨੂੰ ਆਉਂਦੀ ਨਹੀਂ ਸੀ। ਉਹਨੇ ਸਾਰੀ ਜ਼ਿੰਦਗੀ ਨਾ ਤਾਂ ਕੋਈ ਧਰਮ ਦਾ ਕੰਮ ਕੀਤਾ, ਨਾ ਪਰਮਾਤਮਾ ਦਾ ਨਾਮ ਜਪਿਆ, ਅਤੇ ਹੁਣ ਉਹ ਮਰਨ ਕਿਨਾਰੇ ਸੀ। ਉਹਨਾਂ ਦੇ ਜਿਹੜੇ ਬੱਚੇ ਸੀ ਉਹਦਾ ਇੱਕ ਜਮਾਈ ਬੋਲਿਆ ਵੀ ਬੇਬੇ ਨੇ ਕਦੇ ਸਾਰੀ ਉਮਰ 'ਚ ਅਸੀਂ ਇਹਨੂੰ ਦੇਖਿਆ ਨਹੀਂ ਕੋਈ ਧਰਮ ਦਾ ਕੰਮ ਕੀਤਾ ਹੋਵੇ ਜਾਂ ਇਹਨੇ ਨਾਮ ਦਾ ਪਰਮਾਤਮਾ ਦਾ ਨਾਮ ਜਪਿਆ ਹੋਵੇ। ਇਸ ਲਈ ਇਹਦੇ ਇੱਕ ਜਮਾਈ ਦਾ ਨਾਮ ਰਾਮ ਸਿੰਘ ਸੀਗਾ ਵੀ ਆਪਾਂ ਰਾਮ ਨੂੰ ਸੱਦ ਲੈਂਦੇ ਹਾਂ, ਸ਼ਾਇਦ ਉਹਦਾ ਰਾਮ ਦਾ ਨਾਮ ਲੈ ਕੇ ਇਹਦੀ ਵੀ ਖਲਾਸੀ ਹੋ ਜਾਵੇ ਤੋਂ ਵੀ ਰਾਮ ਆ ਗਿਆ। ਉਹ ਫਿਰ ਉਹਨਾਂ ਨੇ ਉਹਦੇ ਜਮਾਈ ਨੂੰ ਸੱਦ ਲਿਆ ਜਿਹਦਾ ਨਾਮ ਰਾਮ ਸਿੰਘ ਰਾਮ ਸਿੰਘ ਸੀਗਾ। ਬੇਬੇ ਨੂੰ ਕਹਿਣ ਲੱਗੇ, ਬੇਬੇ ਇਹਨੂੰ ਪਛਾਣਦੀ ਆਂ ਕੌਣ ਆ? ਕਹਿੰਦੀ ਆਹੋ ਪਛਾਣਦੀ ਕਿਉਂ ਨਹੀਂ, ਨਿੱਕੀ ਦਾ ਪ੍ਰਾਹੁਣਾ। ਉਸ ਨੇ ਪਰਮਾਤਮਾ ਦਾ ਨਾਮ ਫੇਰ ਰਾਮ ਸਿੰਘ ਤਾਂ ਫੇਰ ਵੀ ਨਹੀਂ ਆਖਿਆ ਵੀ ਚੱਲ ਰੱਬ ਦਾ ਨਾਂ ਨਿਕਲ ਜੂ, ਉਹਨੂੰ ਉਹ ਛੋਟਾ ਜਮਾਈ ਆਖਿਆ ਵੀ ਰਾਣੋ ਦਾ ਪ੍ਰਾਹੁਣਾ, ਨਿੱਕੀ ਦਾ ਪ੍ਰਾਹੁਣਾ ਵਾ। ਹੁਣ ਉਹਦੀ ਕਿਸਮਤ ਵਿੱਚ ਹੈ ਨਹੀਂ ਸੀ ਪਰਮਾਤਮਾ ਦਾ ਨਾਮ। ਅਤੇ ਹੁਣ ਸਾਰੇ ਜਾਣੇ ਇੱਕ ਦੂਜੇ ਵੱਲ ਦੇਖਣ ਲੱਗੇ ਵੀ ਬੇਬੇ ਨੇ ਤਾਂ ਰਾਮ ਦਾ ਨਾਮ ਹੀ ਨਹੀਂ ਲਿਆ।
ਹੈਂ। ਅਤੇ ਜੇ ਜੋ ਜਵਾਨੀ ਵਿੱਚ ਵਿੱਚ ਅਸੀਂ ਜਪਿਆ ਹੁੰਦਾ, ਉਹੀ ਬੁਢਾਪੇ ਵਿੱਚ ਹੁੰਦਾ। ਜੇ ਜਵਾਨੀ ਵਿੱਚ ਉਸਨੇ ਰੱਬ ਦਾ ਨਾਂ ਲਿਆ ਹੁੰਦਾ ਤਾਂ ਉਹ ਹੁਣ ਵੀ ਰੱਬ ਦਾ ਨਾਂ ਲੈ ਸਕਦੀ ਸੀ। ਹੁਣ ਜਿਹੜਾ ਪਰਮਾਤਮਾ ਦਾ ਨਾਮ ਆ, ਜੇ ਆਪਾਂ ਬਚਪਨ ਤੋਂ ਲੈ ਕੇ ਜਵਾਨੀ ਵਿੱਚ ਲਵਾਂਗੇ ਤਾਂ ਹੀ ਆਪਾਂ ਨੂੰ ਬੁਢਾਪੇ ਚੇਤੇ ਆਊਗਾ। ਹੁਣ ਜਿਹੜੇ ਬੁਰੇ ਕੰਮ ਆ, ਉਹ ਬੁਰੇ ਕੰਮ ਕਰਨ ਵਾਸਤੇ ਨਾ ਤਾਂ ਕੋਈ ਸਕੂਲ ਹੁੰਦਾ, ਨਾ ਕੋਈ ਆਸ਼ਰਮ ਹੁੰਦਾ। ਜਿਹੜੇ ਬੁਰੇ ਕੰਮ ਨੇ ਬੰਦਾ ਦੁਨੀਆ 'ਚੋਂ ਉੱਦਾਂ ਹੀ ਸਿੱਖ ਜਾਂਦਾ, ਕਿਉਂਕਿ ਉਹਦਾ ਕੋਈ ਸਕੂਲ ਨਹੀਂ ਹੁੰਦਾ ਬੁਰੇ ਕੰਮ ਸਿਖਾਉਣ ਵਾਸਤੇ। ਅਤੇ ਪਰ ਜਿਹੜੇ ਪਰਮਾਤਮਾ ਨੂੰ ਚੇਤੇ ਕਰਾਉਣ ਵਾਸਤੇ ਥਾਂ ਥਾਂ 'ਤੇ ਗੁਰਦੁਆਰੇ ਨੇ, ਕਥਾਵਾਚਕ ਨੇ, ਪ੍ਰਚਾਰਕ ਨੇ ਵੀ ਰੱਬ ਦਾ ਨਾਮ ਲਓ, ਹੋਕਾ ਦਿੰਦੇ ਨੇ, ਪਰ ਜਿਹੜੇ ਲੋਕ ਨੇ ਪਰਮਾਤਮਾ ਦਾ ਨਾਮ ਫੇਰ ਵੀ ਨਹੀਂ ਲੈਂਦੇ, ਕਿਉਂਕਿ ਪਰਮਾਤਮਾ ਨੂੰ ਯਾਦ ਕਰਨ ਨਾਲ ਹੀ ਦੁੱਖਾਂ ਰੋਗਾਂ ਤੋਂ ਛੁਟਕਾਰਾ ਮਿਲਦਾ ਆਪਾਂ ਨੂੰ, ਜ਼ਿੰਦਗੀ ਵਿੱਚ ਸੁੱਖ ਆਉਂਦੇ ਨੇ। ਹੁਣ ਆਪਾਂ ਹਸਪਤਾਲਾਂ ਵਿੱਚ ਅਕਸਰ ਦੇਖਦੇ ਹਨ, ਉੱਚੀ ਉੱਚੀ ਰੌਲਾ ਪਾਉਂਦੇ ਨੇ, ਹੇ ਸੱਚੇ ਪਾਤਸ਼ਾਹ, ਹੇ ਰੱਬਾ, ਅਸੀਂ ਤੇਰਾ ਕੀ ਵਿਗਾੜਿਆ, ਸਾਨੂੰ ਮੌਤ ਦੇ ਦੇ। ਉਹ ਮੌਤ ਮੰਗਦੇ ਨੇ ਪਰ ਮੌਤ ਆਉਂਦੀ ਨਹੀਂ ਉਹਨਾਂ ਨੂੰ। ਕਿਉਂ? ਕਿ ਉਹਨਾਂ ਕੋਈ ਚੰਗੇ ਕਰਮ ਨਹੀਂ ਕੀਤੇ। ਜ਼ਿੰਦਗੀ ਦਾ ਸਫ਼ਰ ਸਾਰਾ ਅਜਾਈਂ ਚਲੇ ਗਿਆ। ਹੁਣ ਉਹ ਜਿਹੜੇ ਨੇ ਜ਼ਿੰਦਗੀ 'ਚ ਕੀਤੇ ਹੋਏ ਕਰਮਾਂ ਦੇ ਦੁੱਖ ਮਿਲਦੇ ਨੇ। ਹੁਣ ਜਿਹੜੇ ਕਰਮਾਂ ਦੇ ਦੁੱਖ ਮਿਲਦੇ ਨੇ, ਉਦੋਂ ਫਿਰ ਬੰਦਾ ਕਹਿੰਦਾ ਵਾ, ਸੱਚੇ ਪਾਤਸ਼ਾਹ ਕਿਰਪਾ ਕਰ ਮੇਰੇ 'ਤੇ, ਮੇਰੀਆਂ ਭੁੱਲਾਂ ਬਖਸ਼ ਦੇ। ਪਰ ਫਿਰ ਉਹ ਭੁੱਲਾਂ ਬਖਸ਼ੀਆਂ ਨਹੀਂ ਜਾਂਦੀਆਂ, ਫਿਰ ਤਾਂ ਜਮਾਂ ਦੀ ਮਾਰ ਪੈਂਦੀ ਆ, ਜਿਹੜੇ ਜਮ ਨੇ ਆ ਕੇ ਲੱਗਦੇ ਨੇ ਉਹਨਾਂ ਨੂੰ। ਅਤੇ ਸਾਨੂੰ ਇਹ ਜਮਾਂ ਤੋਂ ਬਚਣ ਵਾਸਤੇ ਪਰਮਾਤਮਾ ਦੇ ਨਾਮ ਨਾਲ ਜੁੜਨਾ ਚਾਹੀਦਾ। ਇੱਕ ਜਿਹੜਾ ਪਰਮਾਤਮਾ ਦਾ ਨਾਮ ਆ, ਉਹੀ ਸਾਰੇ ਦੁੱਖਾਂ ਰੋਗਾਂ ਤੋਂ ਆਪਾਂ ਨੂੰ ਛੁਟਕਾਰਾ ਪਾ ਸਕਦਾ, ਜਿੰਨੇ ਆਪਣੇ ਕਰਮ ਨੇ ਉਹਨਾਂ ਨੂੰ ਬਦਲ ਸਕਦਾ। ਇਸ ਲਈ ਪਰਮਾਤਮਾ ਦਾ ਨਾਮ ਲੈਣਾ ਚਾਹੀਦਾ। ਜੇ ਤੁਹਾਡੇ 'ਤੇ ਕਿਰਪਾ ਹੁੰਦੀ ਆ ਸਿੱਧੀ, ਫਿਰ ਤਾਂ ਬਹੁਤ ਵਧੀਆ, ਨਹੀਂ ਕਿਸੇ ਸੰਤ ਮਹਾਂਪੁਰਸ਼ ਕੋਲ ਜਾ ਕੇ ਪਰਮਾਤਮਾ ਨਾਲ ਜੁੜੋ, ਆਪਣਾ ਦੁੱਖਾਂ ਰੋਗਾਂ ਨੂੰ ਦੂਰ ਕਰੋ ਅਤੇ ਆਪਣਾ ਜਨਮ ਮਰਨ ਕੱਟੋ ਅਤੇ ਆਪਣਾ ਜ ਜੀਵਨ ਜਿਹੜਾ ਸੁਖੀ ਕਰੋ।